ਹੋਈ ਐ। ਇਸ ਵਕਤ ਪੰਜਾਬੀ ਪੰਜਾਬੀ ਨਾਲ ਖੜਦਾ ਵਾ। ਸੋ ਇਸ ਤਰ੍ਹਾਂ
ਵੀ ਪਾਣੀ ਦਾ ਬਹੁਤ ਜ਼ਿਆਦਾ ਇੱਧਰ ਹੜ੍ਹ ਆਇਆ ਵਾ।
ਸਿਕਿਉਰਿਟੀ ਦਿੱਤੀ ਆ ਜੀ ਐਮਐਲਏ ਸਾਹਿਬ ਨੇ, ਸ਼ੈਰੀ ਸਾਹਿਬ ਨੇ। ਪਾਣੀ ਬਹੁਤ ਹੈ, ਇਸ ਨੂੰ ਆਪਾਂ ਮੇਜਰ ਵਾਟਰ ਵੀ ਆਖ ਸਕਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਸ਼ਦੀਪ ਸਿੰਘ। ਅੱਜ ਮੇਰੇ ਨਾਲ ਮੌਜੂਦ ਆ ਮੇਰੇ ਪਿਤਾ ਜੀ ਦੇ ਹਰਮਨ ਪਿਆਰੇ ਦੋਸਤ ਸਰਦਾਰ ਮੇਜਰ ਸਿੰਘ ਜੀ ਬੋਪਾਰਾਏ, ਸਾਡੇ ਪਿੰਡ ਦੇ ਡੱਲੇ ਦੇ ਸਰਪੰਚ ਸਾਹਿਬ। ਉਹਨਾਂ ਨੇ ਨਾਲ ਆਪਾਂ ਅੱਜ ਚੱਲੇ ਆ ਡੇਰਾ ਬਾਬਾ ਨਾਨਕ। ਅੰਕਲ ਜੀ ਨੂੰ ਪੁੱਛ ਲੈਂਦੇ ਆ ਆਪਾਂ ਕੀ ਕੀ ਲੈ ਕੇ ਚੱਲੇ ਆ ਅੱਜ ਹੜ੍ਹ ਪੀੜਤਾਂ ਵਾਸਤੇ। ਅੱਜ ਆਪਾਂ ਚੱਲੇ ਆ ਸੇਵਾ ਕਰਨ। ਤੇ ਹਾਂਜੀ, ਦੱਸੋ ਅੰਕਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਖੋ, ਪੂਰੇ ਪੰਜਾਬ ਤੇ ਇੱਕ ਭਾਰੀ ਮੁਸੀਬਤ ਬਣੀ ਹੋਈ ਹੈ। ਇਸ ਵਕਤ ਪੰਜਾਬੀ ਪੰਜਾਬੀ ਨਾਲ ਖੜਦਾ ਵਾ। ਸੋ ਇਸ ਤਰ੍ਹਾਂ ਅਸੀਂ ਵੀ ਆਪਣੇ ਨਗਰ ਚੋਂ ਸਰਪੰਚ ਗ੍ਰਾਮ ਪੰਚਾਇਤ ਡੱਲਾ ਮੇਜਰ ਸਿੰਘ ਤੇ ਸਾਡੇ ਦੂਜੇ ਭਰਾ ਬਲਬੀਰ ਸਿੰਘ ਬੋਪਾਰਾਏ, ਸਰਪੰਚ ਗ੍ਰਾਮ ਪੰਚਾਇਤ ਹਵੇਲੀਆਂ ਕੋਟਲਾ, ਉਹਨਾਂ ਦੇ ਛੋਟੇ ਵੀਰ ਬਲਜੀਤ ਸਿੰਘ ਹੋਣੀ ਆਏ ਨੇ। ਨਾਲ ਮੇਰੇ ਪੰਚਾਇਤ ਮੈਂਬਰ ਸਰੂਪ ਸਿੰਘ, ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ, ਲੰਬੜਦਾਰ ਸਰਵਣ ਸਿੰਘ ਤੇ ਇਕਬਾਲ ਸਿੰਘ ਜਥੇਦਾਰ ਹੋਣੀ, ਇੱਕ ਮੇਰਾ ਵੀਰ ਹੋਰ ਆਇਆ ਜੋਧਾ ਸ਼ੇਰ, ਬਾਕੀ ਹੋਰ ਸੰਗਤਾਂ ਵੀ ਨਾਲ ਚੱਲ ਰਹੀਆਂ ਨੇ। ਸੋ ਇਹ ਸਾਰਿਆਂ ਦੀ ਕਿਰਪਾ ਦੇ ਨਾਲ ਆਪਾਂ ਦੋ ਟਰਾਲੀਆਂ ਫੀਡ ਦੀਆਂ, ਨਾਲ ਤੂੜੀ ਤੰਦ ਭਰ ਕੇ, ਨਾਲ ਲੰਗਰ ਸੰਗਰ ਦੇ ਪ੍ਰੋਗਰਾਮ ਵੀ ਚੱਲ ਰਹੇ ਨੇ, ਹੋਰ ਵੀ ਪਿੱਛੇ ਟਰਾਲੀਆਂ ਆ ਰਹੀਆਂ। ਸੋ ਅੱਜ ਅਸੀਂ ਡੇਰਾ ਬਾਬਾ ਨਾਨਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਦੀ ਅਗਵਾਈ ਹੇਠ ਇਹ ਰਸਦਾਂ ਜਿਹੜੀਆਂ ਲੈ ਕੇ ਪਹੁੰਚ ਰਹੇ ਹਾਂ ਜੀ।
ਸੱਜਣੋ, ਭਰ ਕੇ ਦੋ ਟਰਾਲੀਆਂ ਚੱਲੇ ਜੇ ਆਪਾਂ ਲੈ ਕੇ ਹੜ੍ਹ ਪੀੜਤਾਂ ਵਾਸਤੇ। ਤੇ ਆਜੋ ਚੱਲੀਏ, ਅੱਜ ਦਾ ਵਲੌਗ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਵਾ, ਤੁਸੀਂ ਜਰੂਰ ਲਾਸਟ ਤੱਕ ਵੇਖਿਓ ਤੇ ਆਜੋ ਫਿਰ ਚੱਲੀਏ। ਹੁਣ ਤੁਹਾਨੂੰ ਦੱਸਣੇ ਅੰਕਲ ਜੀ, ਦੱਸੋ ਮਾੜਾ ਜਿਹਾ ਵੀ ਆਪਾਂ ਕਿੱਥੇ ਖਲੋਤੇ ਆ ਤੇ ਇੱਥੇ ਕੀ ਕਰਨ ਨੂੰ ਖਲੋਤੇ ਆ ਤੇ ਫਿਰ ਕਿੱਧਰ ਜਾਵਾਂਗੇ ਅੱਗੇ?
ਇਹ ਜੀ ਅਸੀਂ ਐਮਐਲਏ ਜੋ ਹਲਕਾ ਬਟਾਲਾ ਦੇ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਹਾਂਜੀ, ਉਹਨਾਂ ਦੇ ਘਰ ਦੇ ਮੂਹਰੇ ਖੜੇ ਆ। ਹਾਂਜੀ। ਇੱਥੇ ਹੋਰ ਵੀ ਸਾਡੇ ਪਿੰਡਾਂ ਦੇ ਸਰਪੰਚ ਭਰਾ ਆਪੋ ਆਪਣੀਆਂ ਟਰਾਲੀਆਂ ਲੈ ਕੇ ਪਹੁੰਚੇ ਨੇ। ਇੱਥੋਂ ਹੁਣ ਅਜੇ ਵੇਟ ਕਰ ਰਹੇ ਆ ਕਿਉਂਕਿ ਟਰਾਲੀਆਂ ਦਾ ਕਾਫਲਾ ਅਜੇ ਪਿੰਡਾਂ ਤੋਂ ਚੱਲ ਰਿਹਾ, ਕੁਝ ਪਹੁੰਚ ਚੁੱਕੇ ਨੇ, ਕੁਝ ਆ ਰਹੇ ਨੇ। ਸੋ ਜਦੋਂ ਸਾਰੇ ਟਰੈਕਟਰ ਟਰਾਲੀਆਂ ਵਾਲੇ ਭਰਾ ਆ ਜਾਂਦੇ ਆ, ਫਿਰ ਐਮਐਲਏ ਸਾਹਿਬ ਆਪਣਾ ਸਾਰਾ ਕਾਫਲਾ ਲੈ ਕੇ ਅੱਗੇ ਜਾਣਗੇ।
ਸਰਪੰਚਾਂ ਨੂੰ ਦੇ ਦਿੰਦੇ ਵੀ ਉਹਨਾਂ ਨੂੰ ਪਤਾ ਵਾ ਵੀ ਕਿਹੜੇ ਨਹੀਂ ਵੀ ਕਿਹਦੇ ਕੋਲ ਡੰਗਰ ਵਾ, ਕਿਹਦੇ ਕੋਲ ਨਹੀਂ ਆ।
ਯਾਰਡ ਬਣਾਉਣ, ਵੇਅਰ ਹਾਊਸ ਦਾ। ਉੱਥੇ ਸਮਾਨ ਇਕੱਠਾ ਕਰਨ, ਉੱਥੋਂ ਫਿਰ ਗਾਂਹ ਅੱਗੇ ਭੇਜਣ।
ਟੀਮ ਸਮਾਨ ਵੰਡੇ, ਕੋਈ ਪਤਾ ਕਿਹਨੂੰ ਮਿਲਿਆ, ਕਿਹਨੂੰ ਨਹੀਂ ਮਿਲਿਆ।
ਸਟੋਰ ਕਰੀ ਜਾ, ਤੂੜੀ ਤਾੜੀ ਲਵਾ ਲੈਣ, ਉੱਥੋਂ ਮੁੜ ਕੇ اوہناں نوں کہو ਜਿੰਨੀ ਜਿੰਨੀ ਲੋੜ ਆ ਓਨੀ ਓਨੀ ਲਈ ਜਾਓ।
ਵੀ ਪਾਣੀ ਦਾ ਬਹੁਤ ਜ਼ਿਆਦਾ ਇੱਧਰ ਹੜ੍ਹ ਆਇਆ ਵਾ ਡੇਰਾ ਬਾਬਾ ਨਾਨਕ ਸਾਹਿਬ ਵੱਲ। ਉੱਥੇ ਸੰਗਤ ਚਲੋ ਰਾਸ਼ਨ ਲੈ ਕੇ, ਡੰਗਰਾਂ ਦਾ ਚਾਰਾ, ਡੱਲੇ ਕਲਾਂ ਤੋਂ, ਡੱਲੇ ਦੇ, ਡੱਲੇ ਵਾੜੇ ਹਵੇਲੀਆਂ, ਡੱਲਾ ਮੋੜ, ਸਾਰੀ ਪੰਚਾਇਤਾਂ, ਹੋਰ ਸਾਡੀਆਂ ਪੰਚਾਇਤਾਂ ਪਿੰਡਾਂ ਦੀਆਂ, ਸਾਰੇ ਆਪਾਂ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ ਸੰਗਤ ਦੀ ਸੇਵਾ ਵਿੱਚ। ਮਹਾਰਾਜ ਸੇਵਾ ਥਾਈਂ ਪਾਏ, ਸਭ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਉਹ ਨਾ, ਮੈਂ ਤੇ ਇਸੇ ਕਰਕੇ ਕਿਹਾ ਸੀ ਰਾਤ ਨੂੰ ਇਕੱਠੇ ਕਰ ਲਈਏ ਸਾਰਿਆਂ ਨੂੰ ਤੇ ਸਵੇਰੇ ਨਿਕਲਦੇ ਆਂ ਆਪਾਂ। ਮੈਂ ਇੱਕ ਗੱਲ ਕਹੂੰਗਾ ਸੁਖਬੀਰ ਬਾਦਲ ਜੀ ਨੂੰ। ਬਾਦਲ ਸਾਹਿਬ, ਲੋਕ ਹੜ੍ਹਾਂ ਦੀ ਮਾਰ 'ਚ ਮਰ ਰਹੇ ਨੇ, ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿਆਸਤਾਂ 'ਚ, ਕੋਝੀਆਂ ਸਿਆਸਤਾਂ।
ਬਾਬਾ ਨਾਨਕ ਅਤੇ ਕਲਾਨੌਰ ਦੇ ਪਿੰਡਾਂ 'ਚ ਰਵਾਨਾ। ਕੀ ਕੀ ਕੀਤਾ ਜਾ ਰਿਹਾ?
ਕਿਉਂ ਮੇਰੀ ਬਾਂਹ ਥੱਕ ਗਈ ਸੱਜਣੋ, ਤੇ ਮੈਂ ਹੋ ਗਿਆ ਜੇ ਪਿੱਛੇ ਨੂੰ, ਤੇ ਆਪਣਾ ਬਹੁਤਾ ਮੀਡੀਆ ਮੂਡੀਆ ਵਾਲਾ ਕੰਮ ਨਹੀਂ, ਆਪਾਂ ਤੇ ਵਲੌਗ ਵਲੂਗ ਬਣਾਈਦੇ ਆ। ਲਓ ਸੱਜਣੋ, ਨਿਕਲਦੀਆਂ ਜੇ ਹੁਣ ਇੱਥੋਂ ਟਰਾਲੀਆਂ ਤੇ ਚੱਲੇ ਆ ਹੁਣ ਆਪਾਂ। ਪਤਾ ਨਹੀਂ ਇਹ ਕਿੱਧਰ ਨੂੰ ਜਾਂਦੇ ਜੇ, ਤੇ ਆਪਾਂ ਵੀ ਨਾਲ ਨਾਲ ਜਾਵਾਂਗੇ ਤੇ ਆਜੋ ਫਿਰ ਚੱਲੀਏ।
ਸਾਨੂੰ ਵੀ ਮਿਲ ਗਈ ਏ ਸੱਜਣੋ ਸਿਕਿਉਰਟੀ। ਕਹਿੰਦੇ ਮੇਜਰ ਅੰਕਲ ਕਿਹਨੇ ਦਿੱਤੀ ਆ? ਮੈਂ ਕਿਹਾ ਜੀ MLA ਸਾਹਿਬ ਨੇ, ਸ਼ੈਰੀ ਸਾਹਿਬ ਨੇ। ਤੇ ਆਜੋ ਫਿਰ ਆਪਾਂ ਵੀ ਚੱਲੀਏ ਅੱਗੇ ਨੂੰ। ਉਹ ਕਹਿੰਦੇ ਆ ਸ਼ੈਰੀ ਸਾਹਿਬ ਵੀ ਤੇਰੀ ਹਾਈ ਲੈਵਲ ਦੀ ਮੀਡੀਆ, ਤੂੰ ਨਾਲ ਦੋ ਜ਼ਰੂਰ ਗਨਮੈਨ ਰੱਖ।
ਆਪਾਂ ਜਾਂਦੇ ਆ ਹੁਣ ਸੱਜਣੋ, ਰਾਹ 'ਚ ਆਪਾਂ ਖਾਣ ਛਕਣ ਲੱਗੇ ਆ ਲੰਗਰ। ਮੇਰੇ ਨਾਲ ਆ ਅੰਕਲ ਜੀ ਸਰਦਾਰ ਸਰਵਣ ਸਿੰਘ ਜੀ, ਤੇ ਆਪਾਂ ਲੰਗਰ ਛਕ ਕੇ ਫਿਰ ਆਪਾਂ ਜਾਵਾਂਗੇ ਅੱਗੇ ਨੂੰ।
ਬਾਬੇ ਸ਼੍ਰੀ ਚੰਦ ਦੀ ਜਗ੍ਹਾ ਤੇ ਛਕਣ ਲੱਗੇ ਆਂ ਲੰਗਰ, ਲੰਗਰ ਛਕ ਕੇ ਉੱਥੇ ਪਹੁੰਚਾਂਗੇ।
ਸੱਜਣੋ, ਪਹੁੰਚ ਚੁੱਕੇ ਹਾਂ ਹੁਣ ਆਪਾਂ ਜਿੱਥੇ ਪੂਰਾ ਪਾਣੀ ਭਰਿਆ ਵਾ। ਤੁਸੀਂ ਵੇਖ ਸਕਦੇ ਜੇ ਕਿੱਦਾਂ ਬਹੁਤ ਜ਼ਿਆਦਾ ਇੱਥੇ ਪਾਣੀ ਆ, ਘਰ ਡੁੱਬ ਗਏ ਆ, ਲੋਕੀ ਘਰੋਂ ਬੇਘਰ ਹੋਏ ਆ। ਤੇ ਆਜੋ ਫਿਰ ਆਪਾਂ ਹੋਰ ਅੱਗੇ ਖੜਦੇ ਆਂ ਗੱਡੀ ਆਪਣੀ ਤੇ ਤੁਹਾਨੂੰ ਦਿਖਾਲਦੇ ਆਂ। ਆਵੇ ਮੰਗੇ। ਹਾਂਜੀ। ਆਪਣੇ ਭਾਜੀ ਇਸੇ ਸੜਕ ਗਾਂਹ ਜਾ ਗਲੀ ਰੋਡ ਤੋਂ ਦੀ ਸਾਰਾ ਵਗਣ ਡਿਆ ਵਾ। ਸੱਜਣੋ, ਆਪਾਂ ਪਹੁੰਚ ਚੁੱਕੇ ਆਂ ਫਾਈਨਲੀ ਡੇਰਾ ਬਾਬਾ ਨਾਨਕ। ਸਵੇਰੇ 7 ਵਜੇ ਤੋਂ ਤੁਰੇ ਸੀ ਤੇ ਹੁਣ ਆਪਾਂ ਪਹੁੰਚੇ ਆਂ ਲਗਭਗ 4, 4:15, 4:30 ਵਜੇ ਦਾ ਟਾਈਮ ਆ ਤੇ ਪਹੁੰਚ ਗਏ ਆਂ ਆਪਣੀਆਂ 35-40 ਟਰਾਲੀਆਂ ਨਾਲ। ਆਪਾਂ ਆਏ ਆਂ ਸਰਦਾਰ ਮੇਜਰ ਸਿੰਘ ਜੀ ਬੋਪਾਰਾਏ ਹੁਣਾਂ ਦੇ ਨਾਲ ਤੇ ਦੋ ਟਰਾਲੀਆਂ ਵਿੱਚ ਇਹਨਾਂ ਦੀਆਂ ਵੀ ਆ। ਤੇ ਹੁਣ ਥੋੜਾ ਪ੍ਰੋਗਰਾਮ ਹੋਰ ਵਿਖਾਲਦੇ ਆਂ ਤੁਹਾਨੂੰ ਤੇ ਫਿਰ ਜਦੋਂ ਲਾਹੁੰਦੇ ਆਂ ਸਮਾਨ ਸਮੂਨ ਤੇ ਬਾਕੀ ਜਾਂਦੇ ਆਂ ਫਿਰ ਬਾਅਦ ਚ ਪਿੰਡ ਨੂੰ। ਪਹੁੰਚ ਗਏ ਆਪਾਂ ਡੇਰਾ ਬਾਬਾ ਨਾਨਕ ਤੇ ਸਾਡੇ ਨਾਲ ਮੇਜਰ ਸਿੰਘ ਸਰਪੰਚ ਸਾਹਿਬ ਪਿੰਡ ਡੱਲਾ। ਤੇ ਅੰਕਲ ਜੀ ਦੱਸੋ ਫਿਰ ਕਿੱਦਾਂ ਦਾ ਮਾਹੌਲ ਚਾਲ ਲੱਗਣ ਡਿਆ ਇੱਥੇ ਦਾ?
ਮਾਹੌਲ ਚਾਲ ਵੇਖੋ ਜੀ, ਇੱਥੇ ਸਾਰੇ ਹੀ ਜਿੰਨੇ ਵੀ ਸਰਪੰਚ ਸਾਹਿਬਾਨ ਨੇ ਆਪਣੇ ਟਰਾਲੀਆਂ ਲੈ ਕੇ ਪਹੁੰਚੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਿਹਾ ਇੱਧਰ ਨੂੰ ਰੁਖ ਰੱਖੋ ਤਾਂ ਕਿ ਸਾਰੇ ਹੀ ਨਜ਼ਰ ਆ ਜਾਣ, ਕਿਉਂਕਿ ਬਹੁਤ ਜ਼ਿਆਦਾ ਟਰੈਕਟਰ ਟਰਾਲੀਆਂ ਤੇ ਸਮਾਨ ਲੈ ਕੇ MLA Sharry Kalsi ਦੀ ਅਗਵਾਈ ਹੇਠ ਇੱਥੇ ਸਾਰੇ ਹੀ ਸਰਪੰਚ ਜਿੰਨੇ ਹਲਕੇ ਦੇ ਨੇ, ਤਕਰੀਬਨ ਇੱਕ ਇੱਕ ਦੋ ਦੋ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਨੇ।
نہیں، نہیں، پرواہ نہ کرو، آہ۔ نہیں، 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 آہ سب کجھ ہن تہاڈے واسطے تے ہن تسیں لوڑونداں تک پہنچا دیو، ٹھیک اے، پرواہ نہ کرو۔
تسیں ہیڈکوارٹر بنایا، جتھے ڈیمانڈ جاندی ساڈے ساریاں نوں پتا وا، جتھے کوئی پشو ہیگے، ساڈے نال ڈاکٹر جاندے نیں۔
ہاں جی، جتھے بس مین جیہڑے لوڑوند آ، ٹریکٹر تے بہہ کے بائٹ۔ فیر وی ضرورت آ۔
ٹریکٹر تے لایو، ٹریکٹر تے۔
بھا جی، ٹریکٹر تے بہہ۔
میں کہیا سر، ٹریکٹر تے بہہ۔
نہیں، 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 او یار۔
ایتھے بہہ جاؤ۔ لائٹ والے۔
آؤ، آؤ۔ باہرلے ملکاں تک جتھے وی لوڑ پئی اے، ساڈے پنجابی چٹان بن کے کھلوتے۔ ہر اوکھی گھڑی ਦੇ ਉੱਤੇ جے باہر دے ملکاں تک جا کے موڈھا ڈاہ سکدے نیں، اوہ تے ساڈا پروار آ۔ اک واری آواز مارن تے سہی، ٹھیک آ۔ میں ایہہ نہیں کہندا، آہ میرا پروار آ سارا، ٹھیک آ۔ آہ ہتھ جوڑ کے بینتی کیتی وی جانا، جیہدے کول جو سردا بندا ہویا، چٹان بن کے کھڑ گیا۔ سو اگے وی جتھے ضرورت پؤگی، ایہہ نہیں، میں تے لوک سبھا وی لڑی سی، میرا تے گوانڈ آ۔ سو مینوں جدوں وی وڈا بھرا حکم کروگا، اسیں سارا پروار 24 گھنٹے حاضر آں۔ اس توں بعد اک دینانگر وی جانا، اج ایتھے حاضری آپ جی نوں لوائی اے، اس توں بعد ہن کل یا پرسوں دے وچ وچ دینانگر نوں مینوں جان دی لوڑ پینی۔ سو رل مل کے اس اوکھی گھڑی نوں آپاں کڈھاں گے۔
ویکھ سکدے آ سجنو تسیں کنا زیادہ ایتھے پانی آ تے بہت ای مندا حال آ لوکاں دے، ادھے ادھے گھر ڈبے آ۔ میں تہانوں چنگی طرح باری چوں باہر نکل کے دکھال دنا واں۔ تے ایہہ توں بعد ہن آپاں سدھا جاواں گے پنڈ نوں واپس۔ پنڈ نھیرا پین ڈیا، شاماں پے گئیاں وا تے پنڈ جا کے بس اک کلپ کر کے فیر آپاں ولاگ سماپت کراں گے۔
پہنچ گئے آپاں پنڈ سجنو، بہت ای مزہ آیا سیوا کر کے تے بہت ای سکون ملیا۔ اوداں وی بہت گھینٹ ساڈے پنڈ دے بندے آ، سردار میجر سنگھ جی بوپارائے سرپنچ صاحب ساڈے پنڈ ڈلے دے، تے اوداں وی گپت دان کردے رہندے آ، بہت ای سیوا کردے آ پنڈ دی۔ تے آپاں ملدے آں تہانوں اگلی ویڈیو چ۔ شیئر کر دیو ودھ توں ودھ تاں کہ آپاں ہور سیوا کر سکیے۔ تے لو you تہانوں ساریاں نوں، جگ جیوندا دے میلے۔ ٹاٹا، بائے بائے، خدا حافظ۔